ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਜੀ। ਗੁੱਡ morning ਹੋ ਗਈ ਸਾਰਿਆਂ ਦੀ। Good
morning, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ YouTube channel ਤੇ। ਅੱਜ ਹੈਗਾ ਫਰਾਈਡੇ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ। ਜਸਟ ਅਜੇ ਉੱਠੇ ਹੀ ਆ, 6 ਵੱਜ ਗਏ। ਇਦੋਂ ਗਾਂਹ ਦਾ ਤੁਹਾਨੂੰ ਸਾਰਾ ਦਿਨ ਦਿਖਾਵਾਂਗੇ ਅੱਜ, ਜੁੜੇ ਰਹੋ ਸਾਡੇ ਨਾਲ।
ਏਕਨ ਨੇ ਜਾਣਾ ਟਿਊਸ਼ਨ ਅੱਜ, ਇਹਨੇ ਜਾਣਾ 8 ਵਜੇ ਟਿਊਸ਼ਨ, ਬਟ ਇਹ ਉੱਠ ਗਿਆ ਸੀ ਟਾਈਮ ਨਾਲ। ਠੀਕ ਹੈ ਜੀ, ਇਹ ਹੋ ਗਿਆ ਰੈਡੀ ਤੇ ਇਹਨੂੰ ਛੱਡ ਕੇ ਆਉਣਾ 8 ਵਜੇ ਟਿਊਸ਼ਨ ਤੇ। ਤੇ ਅੱਜ ਦਾ ਵਲੌਗ ਤੁਹਾਨੂੰ ਦਿਖਾਉਂਦੇ ਆਂਗੇ। ਗੁਆਵਾ ਹੋ ਗਈ, ਸੈਨੂ ਖਾਊਗਾ ਹੁਣ ਕੱਟ ਕੇ, ਹਨਾ?
ਦਾਦੀ, ਝੂਟੇ ਤੇ ਰੱਖਣਾ ਸੀ।
ਉਹ ਫਿਰ ਹਜੇ ਉੱਪਰ ਚੜ੍ਹੇ ਹੋਏ ਨੇ ਨਾ ਪੁੱਤ ਕੰਧ ਤੇ।
ਲਓ ਜੀ, ਗੁਆਵਾ ਵਗੈਰਾ ਤੋੜ ਕੇ ਤੇ ਉਦੋਂ ਬਾਅਦ ਅਸੀਂ ਚਲੋ ਕੱਟ ਕੇ ਖਾ ਵੀ ਲਏ। ਤੇ ਫਿਰ ਸਾਡੇ ਦਿਮਾਗ ਦੇ ਵਿੱਚ ਆਇਆ ਵੀ ਏਕਨ ਦੇ ਰੂਮ ਦੀ ਸੈਟਿੰਗ ਕਰਨੀ ਸੀ ਤੇ ਅਸੀਂ ਲੱਗੇ ਏਕਨ ਦੇ ਰੂਮ ਦੀ ਸੈਟਿੰਗ ਕਰਨ। ਅਸੀਂ ਰੂਮ ਦੀ ਸੈਟਿੰਗ ਤਾਂ ਕਰ ਰਹੇ ਹਾਂ ਕਿਉਂਕਿ ਗਰਮੀਆਂ ਦੇ ਵਿੱਚ ਇਹਦੇ ਰੂਮ ਦੀ ਸੈਟਿੰਗ ਹੋਰ ਹੁੰਦੀ ਹੈ ਤੇ ਵਿੰਟਰ ਦੇ ਵਿੱਚ ਹੋਰ ਹੁੰਦੀ ਹੈ। ਗਰਮੀਆਂ ਦੇ ਵਿੱਚ ਇਸ ਹਿਸਾਬ ਨਾਲ ਲਾ ਦਿੰਦੇ ਆ ਵੀ ਬਾਹਰੋਂ ਕੋਈ ਉਹ ਨਾ ਹੋਵੇ, ਮਤਲਬ ਧੁੱਪ ਵਗੈਰਾ ਨਾ ਆਵੇ। ਤੇ ਸਰਦੀਆਂ ਦੇ ਵਿੱਚ ਇਸ ਹਿਸਾਬ ਨਾਲ ਕਰਦੇ ਹਾਂ ਤਾਂ ਕਿ ਕਰਟਨ ਵਗੈਰਾ ਇੱਧਰ ਉੱਧਰ ਕਰਕੇ ਇਹਦੇ ਰੂਮ ਵਿੱਚ ਚੰਗੀ ਤਰ੍ਹਾਂ ਧੁੱਪ ਆਵੇ ਏਕਨ ਦੇ ਰੂਮ ਵਿੱਚ। ਐਵੇਂ ਹੁੰਦਾ ਵੀ ਬੱਚਾ ਚਲੋ ਥੱਕ ਹਾਰ ਕੇ ਸਕੂਲੋਂ ਆਉਂਦਾ ਗਾ ਤੇ ਧੁੱਪੇ ਬੈਠਣ ਦਾ ਟਾਈਮ ਨਹੀਂ ਲੱਗਦਾ, ਚਲੋ ਐਂ ਹੁੰਦਾ ਵੀ ਆਪਣੇ ਰੂਮ ਦੇ ਵਿੱਚ ਹੀ ਬੈਠ ਸਕਦਾ ਗਾ। ਇਹ ਤਾਂ ਹੁਣ ਸਾਡੀ ਆਦਤ ਹੀ ਹੋ ਗਈ ਕਿਉਂਕਿ ਅਸੀਂ ਛੁੱਟੀ ਵਾਲੇ ਦਿਨ ਨਾ ਕੋਈ ਨਾ ਕੋਈ ਕੰਮ ਛੇੜ ਹੀ ਲੈਂਦੇ ਹੁੰਦੇ ਆਂਗੇ ਵੀ ਅੱਜ ਰੂਮ ਦੀ ਸੈਟਿੰਗ ਕਰਾਂਗੇ ਜੀ, ਅੱਜ ਬੈੱਡ ਵਗੈਰਾ ਸਾਫ਼ ਕਰਾਂਗੇ, ਅੱਜ ਅਲਮਾਰੀਆਂ ਸਾਫ਼ ਕਰਾਂਗੇ। ਇੱਦਾਂ ਇਹ ਵੀ ਹੁੰਦਾ ਗਾ ਵੀ ਚਲੋ ਬੈੱਡ ਜੇ ਖਿਸਕਾਏ ਜਾਣ ਤਾਂ ਜਿਹੜੀ ਇਹਦੀ ਸੈਟਿੰਗ ਹੈ ਨਾ ਉਹ ਸੋਹਣੀ ਲੱਗਦੀ ਹੈਗੀ, ਰੂਮ 'ਚ ਵੀ ਥੋੜ੍ਹਾ ਬਹੁਤਾ ਚੇਂਜ ਆ ਜਾਂਦਾ ਗਾ। ਲੋ ਫਿਰ ਬੈੱਡ ਦੀ ਸੈਟਿੰਗ ਤਾਂ ਹੋ ਗਈ ਜੀ, ਤੇ ਜੋ ਥੋੜ੍ਹਾ ਬਹੁਤਾ ਸਮਾਨ ਇੱਧਰ ਉੱਧਰ ਪਿਆ ਸੀ, ਜੋ ਬਾਅਦ 'ਚ ਯਾਦ ਆ ਜਾਂਦਾ ਵੀ ਹਾਂ ਬੈੱਡ ਦੇ ਵਿੱਚ ਰੱਖਣਾ, ਉਹ ਸਾਰਾ ਅਸੀਂ ਨੇ ਸਮਾਨ ਬੈੱਡ ਦੇ ਵਿੱਚ ਰੱਖਿਆ ਤੇ ਗੱਦੇ ਵਗੈਰਾ ਵਿਛਾ ਕੇ ਵਧੀਆ ਚੱਦਰ ਵਿਛਾਤੀ ਇਹਦੇ ਉੱਤੇ। ਹੁਣ ਸਰਦੀਆਂ ਸਰਦੀਆਂ ਇਹਦੇ ਰੂਮ ਦੇ ਵਿੱਚ ਧੁੱਪ ਆਊਗੀ, ਸਾਨੂੰ ਬਾਹਰ ਵੀ ਨਹੀਂ ਬੈਠਣਾ ਪਊਗਾ, ਸਗੋਂ ਇਹਦੇ ਰੂਮ ਦੇ ਵਿੱਚ ਹੀ ਬੈਠਿਆ ਕਰਾਂਗੇ। ਜਦੋਂ ਰੂਮ ਦੀ ਸੈਟਿੰਗ ਚੇਂਜ ਕਰਦੇ ਹਾਂ ਤਾਂ ਰੂਮ ਵੀ ਬਹੁਤ ਸੋਹਣਾ ਸੋਹਣਾ ਲੱਗਣ ਲੱਗ ਜਾਂਦਾ ਗਾ। ਲਓ ਜੀ, ਫਿਰ ਉਦੋਂ ਬਾਅਦ ਆ ਗਏ ਸੀ ਅਸੀਂ ਬਾਹਰ। ਬਾਹਰ ਵੀ ਸਵਿੰਗ ਵਗੈਰਾ ਇੱਧਰ ਉੱਧਰ ਕਰਨਾ ਸੀ ਤੇ ਦੀਦੀ ਵੀ ਆ ਗਏ ਸੀ। ਤੇ ਅਮਰੂਦ ਦੇ ਪੱਤੇ ਕਾਫੀ ਜ਼ਿਆਦਾ ਗਿਰਦੇ ਨੇ ਥੱਲੇ, ਫਿਰ ਉਹ ਗਮਲਿਆਂ ਦੇ ਪਿੱਛੇ ਗਿਰ ਜਾਂਦੇ ਨੇ ਤਾਂ ਚੰਗੀ ਤਰ੍ਹਾਂ ਨਾ ਸਫਾਈ ਨਹੀਂ ਹੁੰਦੀ ਹੈਗੀ। ਫਿਰ ਚਲੋ ਪ੍ਰੀਤ ਕਹਿੰਦੇ ਵੀ ਅੱਜ ਮੈਂ ਘਰੇ ਹਾਂ, ਅੱਜ ਇਹ ਵੱਡੇ ਵੱਡੇ ਗਮਲੇ ਨੇ ਜਿਹੜੇ ਮੈਂ ਖਿਸਕਾ ਦੇਣਾ ਤੇ ਦੀਦੀ ਚਲੋ ਚੰਗੀ ਤਰ੍ਹਾਂ ਆਪਣਾ ਝਾੜੂ ਕੱਢ ਲੈਣਗੇ। ਅਸੀਂ ਸਵਿੰਗ ਦੀ ਜਿਹੜੀ ਜਗ੍ਹਾ ਗੀ ਉਹ ਵੀ ਚੇਂਜ ਕਰਨੀ ਸੀ ਕਿਉਂਕਿ ਉੱਥੇ ਧੁੱਪ ਘੱਟ ਆਉਂਦੀ ਹੈ ਤੇ ਇਹ ਸਵਿੰਗ ਹੈ ਜਿਹੜੀ ਉਹ ਏਕਨ ਦੇ ਰੂਮ ਵਿੱਚ ਧੁੱਪ ਜਾਣ ਤੋਂ ਰੋਕਦਾ ਗਾ। ਤਾਂ ਸਵਿੰਗ ਅਸੀਂ ਥੋੜ੍ਹਾ ਜਿਹਾ ਅੱਗੇ ਕਰਕੇ ਲਾਵਾਂਗੇ ਜਿੱਥੇ ਜ਼ਿਆਦਾ ਧੁੱਪ ਆਉਂਦੀ ਹੈ ਤੇ ਉੱਥੇ ਸਾਰੇ ਗਮਲੇ ਸੈਟਿੰਗ ਕਰਕੇ ਅਸੀਂ ਲਾ ਦਾਂਗੇ। ਤੇ ਅਸੀਂ ਗਮਲੇ ਚੱਕੀ ਜਾਂਦੇ ਹਾਂ ਜੀ ਤੇ ਦੀਦੀ ਨਾਲ ਦੀ ਨਾਲ ਝਾੜੂ ਵਗੈਰਾ ਕੱਢੀ ਜਾਂਦੇ ਨੇ, ਜਿਹਦੇ ਨਾਲ ਐਵੇਂ ਹੁੰਦਾ ਵੀ ਚਲੋ ਸਫਾਈ ਹੋ ਜਾਂਦੀ ਹੈਗੀ। ਜੇ 15-20 ਦਿਨਾਂ ਬਾਅਦ ਵੀ ਇੱਦਾਂ ਸਫਾਈ ਕਰਦੇ ਤਾਂ ਬੜਾ ਵਧੀਆ ਲੱਗਦਾ ਗਾ। ਤੇ ਲੋ ਜੀ, ਸਵਿੰਗ ਮੂਹਰੇ ਲਾਤਾ ਸੀ ਤੇ ਉਦੋਂ ਬਾਅਦ ਅਸੀਂ ਰੱਖੇ ਗਮਲੇ।
ਬਾਹਰੋਂ ਡਸਟ ਬਹੁਤ ਜ਼ਿਆਦਾ ਪੈਂਦੀ ਹੈ, ਜਿਹੜੇ ਪਲਾਸਟਿਕ ਦੇ ਗਮਲੇ ਹੁੰਦੇ ਨੇ ਉਹਨਾਂ 'ਤੇ ਕਾਫੀ ਜ਼ਿਆਦਾ ਡਸਟ ਜੰਮੀ ਹੋਈ ਸੀ। ਫਿਰ ਅਸੀਂ ਉਹਨੂੰ ਗਿੱਲੇ ਕੱਪੜੇ ਨਾਲ ਸਾਫ਼ ਕਰਕੇ ਫਿਰ ਚੰਗੀ ਤਰ੍ਹਾਂ ਰੱਖੇ ਅਸੀਂ ਨੇ। ਜਿਹੜੇ ਗਮਲਿਆਂ ਵਿੱਚ ਬੂਟੇ ਲੱਗੇ ਹੋਏ ਸੀ ਉਹ ਤਾਂ ਅਸੀਂ ਸੈੱਟ ਕਰਕੇ ਰੱਖਤੇ, ਜਿਹੜੇ ਗਮਲੇ ਖਾਲੀ ਸੀ ਉਹਨਾਂ ਨੂੰ ਇੱਕ ਸਾਈਡ 'ਤੇ ਲਾਤਾ ਅਸੀਂ ਨੇ। ਹਾਂਜੀ, ਖਾ ਲਏ ਚੌਲ ਚੂਲ?
ਖਾ ਲਏ ਭੈਣ ਚੋ, ਸੁਸਤੀ ਪੈ ਗਈ ਖਾ ਕੇ, ਹੁਣ ਤਾਂ ਜੀ ਕਰਦਾ ਸੌਂ ਜਾਈਏ। ਕੜੀ ਚੌਲ ਸਵਾਦ ਹੈ ਬੜੇ ਬੜੇ।
ਸੋ ਜਾਓ ਫਿਰ, ਸੋ ਜਾਓ ਫਿਰ, ਕਰਨਾ ਵੀ ਕੀ ਹੈ ਤੁਸੀਂ।
ਜਲੀਲ ਜਿਓ ਨਹਾਉਣਾ ਤੇ ਹੈਗਾ।
ਮੈਂ ਤਾਂ ਨਹਾਤਾ ਹੋਇਆ।
ਹਾਂ, ਤੂੰ ਤਾਂ ਸਵੇਰੇ ਹੀ ਨਹਾ ਲਿਆ ਸੀ, ਅੱਜ ਟਿਊਸ਼ਨ ਜਾਇਆ ਆ। ਹੁਣ ਕਿੰਨੇ ਵਜੇ ਜਾਣਾ ਦੁਬਾਰਾ ਟਿਊਸ਼ਨ?
2:30 ਵਜੇ।
2:30 ਵਜੇ।
ਓਕੇ, ਕਿੰਨਾ ਟਾਈਮ ਹੋ ਗਿਆ ਜੀ?
1:30 ਵਜੇ ਨੇ ਤਾਂ।
ਓ 1:20 ਹੋ ਗਏ।
ਜ਼ੈਨੂ ਕੀ ਕਰ ਰਿਹਾ ਬੈਠਾ?
ਲੈ ਨੂੰ
ਪੇਂਟਿੰਗ।
ਪੇਂਟਿੰਗ।
ਪੇਟਿੰਗ।
ਪੇਂਟਿੰਗ।
ਚਲੋ ਫਿਰ ਨਹਾਓ ਤੁਸੀਂ ਤੇ ਫਿਰ ਆਪਾਂ ਦੇਖੀਏ ਕੀ ਕਰਨਾ ਹੋਰ। ਬਾਹਰ ਸਾਰੀ ਸੈਟਿੰਗ ਕੀਤੀ ਹੈਗੀ ਝੂਲਿਆਂ ਦੀ। ਦੇਖੋ, ਆਹ ਦੇਖੋ ਗਮਲੇ ਦਿਖ ਰਹੇ ਨੇ ਨਾ, ਇਹ ਸਾਰਾ ਐਡਜਸਟਮੈਂਟ ਕੀਤੀ ਹੈਗੀ।
ਦਿਖਾਵਾਂਗੇ ਬਾਹਰੋਂ ਦਿਖਾ ਦੋ ਨਾ ਵੀ ਆ ਝੂਲਾ ਉਧਰ ਲਾਤਾ ਤਾਂ ਜੋ ਸਰਦੀਆਂ
ਹਾਂ, ਧੁੱਪ ਵੀ ਹੁਣ ਖਿੜਕੀ ਵਿੱਚ ਦੀ ਆਂਦੀ ਆ, ਦੇਖੋ ਅੰਦਰ ਬੈੱਡਰੂਮ ਦੇ ਵਿੱਚ ਆ ਰਹੀ ਆ।
ਮੇਰੇ ਰੂਮ ਦੀ ਵੀ ਸੈਟਿੰਗ ਕਰਤੀ ਸਾਰੀ।
ਹਾਂ, ਇਹ ਕਹਿੰਦੇ ਰੂਮ 'ਚ ਐਨ ਧੁੱਪ ਆਂਦੀ ਆ ਵਧੀਆ, ਇੱਥੇ ਬੱਚੇ ਚਲੋ ਬੈਠ ਸਕਦੇ ਨੇ।
ਸਾਰੀਆਂ ਸਰਦੀਆਂ ਇੱਧਰ ਲੰਘਣਗੀਆਂ ਆਪਣੀਆਂ, ਗਰਮੀਆਂ ਮਗਰਲੇ ਕਮਰੇ ਲੰਘੀਆਂ।
ਹੋਰ ਕੀ। ਸਰਦੀਆਂ ਇੱਧਰ ਇੱਕ ਦੇ ਰੂਮ 'ਚ। ਸਾਨੂੰ ਰੂਮ 'ਚੋਂ ਬਾਹਰ ਤਾਂ ਨਹੀਂ ਕੱਢਦਾ?
ਨਹੀਂ,
ਕੱਢ ਵੀ ਨਹੀਂ ਸਕਦਾ
ਡਰ ਲੱਗਦਾ।
ਹਨਾ ਵੀ।
ਹਾਂ।
ਜਵਾਕ ਤਾਂ ਸਾਲੇ ਘਰੋਂ ਬਾਹਰ ਕੱਢਣ ਵਾਲੇ ਹੋ ਜਾਂਦੇ ਅੱਜ ਕੱਲ੍ਹ।
ਕੋਈ ਨਹੀਂ।
ਕਮਰੇ ਦੀ ਗੱਲ ਕਰਦੇ
ਸਮਝ ਲਓ
ਆ।
ਸਿਆਣੀਆਂ ਗੱਲਾਂ।
ਬੱਚੇ, ਸਮਝ ਲਓ ਬੱਚੇ,
ਲੱਫੜ ਐ ਪੈਣਗੇ ਇਹਦੇ, ਐ ਪੈਣਗੇ, ਐ ਐ।
ਸਮਝ ਲਓ ਬੱਚੇ,
ਹਾਂਜੀ ਪੁੱਤ, ਹਾਂ
ਸਮਝ ਲਓ ਬੱਚੇ।
ਸਮਝ ਲਓ ਬੱਚੇ।
ਅੱਛਾ ਬੱਚੇ।
ਚਲੋ ਫਿਰ ਹੁਣ ਫਿਰ ਲੱਗੇ ਕੰਮ ਤੇ। ਆ ਵੱਡੇ ਵੱਡੇ ਗਮਲੇ 'ਚ ਰਹਿ ਗਏ ਬਸ।
ਕਿਤੇ ਘੁੰਮ ਕੇ ਆਈਏ ਯਾਰ, ਹੈ ਕਿਤੇ ਘੁੰਮ ਕੇ ਆਨੇ ਆ।
ਕਿੱਥੇ ਜਾਣਾ? ਚਲੋ ਚਲੋ ਫਿਰ ਤਿਆਰ ਹੋਵੋ, ਰੈਡੀ ਹੋਵੋ, ਮੈਂ ਵੀ ਤਿਆਰ ਹੋਣੀ ਆ।
ਉਹ ਛੁੱਟੀ ਵਾਲਾ ਦਿਨ ਆ, ਕਿਸੇ ਰਿਸ਼ਤੇਦਾਰ ਨੂੰ ਹੀ ਤੰਗ ਕਰ ਲਈਏ।
ਜ਼ਰੂਰੀ ਹੈ
ਹੋਰ
ਐਨੇ ਮਣ ਪੱਕੇ ਕੜੀ ਚੌਲ ਖਾ ਕੇ।
ਉਹ ਫਿਰ ਤੁਸੀਂ ਕੀ ਸੋਚਦੇ ਹੋ ਵੀ ਰਿਸ਼ਤੇਦਾਰਾਂ ਦੇ ਵੀ ਖਾਲੀ ਪੇਟ ਜਾਓ ਤੇ ਉੱਥੇ ਖਾ ਕੇ ਆਓ?
ਹੋਰ ਰਿਸ਼ਤੇਦਾਰਾਂ ਦੇ ਘਰੇ ਖਾ ਕੇ ਆਓ। ਹੁਣ ਤਾਂ ਆਪਾਂ ਇੱਥੇ ਖਾ ਲਏ,
ਚਾਹ ਸਮੋਸੇ।
ਚਾਸ ਮੋਸੇ, ਚਾਸ ਮੋਸੇ।
ਹੁਣ ਤਾਂ ਸਮੋਸੇ ਕਣੀ ਵੀ ਨਹੀਂ ਝਾਕ ਹੈਗੀ।
ਉਹ ਨਹੀਂ, ਵੈਸੇ ਐ ਹੁੰਦਾ ਵੀ ਘਰੇ ਬੈਠੇ ਆ ਤੇ ਕੀ ਕਰਨਾ ਅੱਜ, ਬਾਹਰ ਚੱਲਦੇ ਆ ਕਿਤੇ ਘੁੰਮ ਕੇ ਆਉਂਦੇ ਆ।
ਇਹ ਕਹਿੰਦਾ ਕਾਹਦਾ ਪੇਪਰ ਆ ਤੁਹਾਡਾ ਬੇਟਾ?
ਮੇਰਾ ਮੈਥ ਦਾ।
ਓਕੇ, ਚਲੋ ਦੋ ਛੁੱਟੀਆਂ ਬਾਅਦ ਹੈ ਮੈਥ ਦਾ ਹਨਾ। ਤਿੰਨ ਛੁੱਟੀਆਂ ਹੋ ਗਈਆਂ ਸਗੋਂ ਇਹਨੂੰ।
ਹਾਂ, ਦਿਨ ਹੋ ਗਏ।
ਹਾਂ, ਇੱਕ ਤਾਂ ਅੱਜ ਦੀ ਹੋ ਗਈ, ਕੱਲ ਦੀ ਵੀ ਛੁੱਟੀ ਹੈ ਇਹਨੂੰ, ਸ਼ਨੀਵਾਰ ਐਤਵਾਰ ਦੀ ਵੀ ਛੁੱਟੀ, ਮਤਲਬ ਮੰਡੇ ਨੂੰ ਹੈ ਇਹਦਾ ਪੇਪਰ ਹੁਣ।
ਸ਼ਨੀ। ਹਾਂ ਹਾਂ, ਇਹਨੂੰ ਪੁੱਛ ਲਓ, ਜਦੋਂ ਮਰਜ਼ੀ ਪੁੱਛ ਲਓ, ਪੇਪਰ ਕਿਵੇਂ ਦਾ ਹੋਇਆ ਪੁੱਤ? ਵਧੀਆ ਹੋ ਗਿਆ ਜੀ, ਵਧੀਆ ਹੋ ਗਿਆ। ਤਾਂ ਇਹਨਾਂ ਦੇ ਪੇਪਰ ਵਧੀਆ ਹੋ ਜਾਂਦੇ ਆ ਤੇ ਰਿਜ਼ਲਟ ਮਾੜੇ ਆ ਜਾਂਦੇ ਆ। ਪੇਪਰ ਹਮੇਸ਼ਾ, ਪਰ ਇਹ ਤਾਂ ਪੱਕੀ ਗੱਲ ਆ, ਸਾਰੇ ਜਵਾਕਾਂ ਦੇ ਪੇਪਰ ਵਧੀਆ ਹੋ ਜਾਂਦੇ ਆ, ਰਿਜ਼ਲਟ ਮਾੜੇ ਆ ਜਾਂਦੇ ਆ।
ਇਹਨੇ ਵੀ ਤਾਂ ਮਤਲਬ ਇਹ ਵੀ ਜਦੋਂ ਹੁਣ ਪੇਪਰ ਦੇ ਕੇ ਆਊਗਾ, ਐਂ ਕਹੂਗਾ, ਮੰਮਾ ਪੇਪਰ ਤਾਂ ਵਧੀਆ ਹੋ ਗਿਆ, ਬਸ ਨੰਬਰ ਹੀ ਪਤਾ ਨਹੀਂ ਕਿਉਂ ਘੱਟ ਆ ਜਾਂਦੇ ਨੇ।
ਹੋਰ ਕੀ।
ਹੜਕੀ ਹੜਕੀ।
ਸ਼ਰਮ।
ਸ਼ਰਮ, ਸ਼ਰਮ ਦਾ ਘਾਟਾ ਏ, ਸ਼ਰਮ ਦਾ ਘਾਟਾ ਏ।
ਉਹਦੀ ਮੌਜ ਆ ਜੇ ਉਹਨਾਂ ਦੇ ਕੋਈ ਐਗਜ਼ਾਮ ਨਹੀਂ ਹੁੰਦੇ।
ਹਾਂ, ਇਹ ਨਰਸਰੀ ਦੇ ਹਜੇ ਕੋਈ ਪੇਪਰ ਉੱਪਰ ਨਹੀਂ, ਕੁਛ ਨਹੀਂ।
ਇਹਨਾਂ ਮਤਲਬ ਕੇਜੀ ਦੇ ਵੀ ਨਹੀਂ ਹੁੰਦੇ ਐਗਜ਼ਾਮ।
ਤੁਹਾਨੂੰ ਵੀ ਪੇਂਟਿੰਗ ਕਰਨਾ ਜੇ ਕਰ ਲਓ, ਕਿ ਨਹੀਂ ਪੇਂਟਿੰਗ ਕਰਨਾ ਫਿਰ ਦੁਕਾਨ ਤੇ ਨਹੀਂ ਛੱਡਣਾ, ਇੱਥੇ ਪੈ ਜਾਂਦਾ, ਸਾਂਭ ਕੇ ਰੱਖ ਦੋ।
ਓਕੇ ਜੀ।
ਚਲੋ ਇਹ ਜ਼ੈਨੂੰ ਚਲੋ।
ਚਲੋ, ਨਹੀਂ ਨਹੀਂ ਕਰੋ ਤੇ ਫਿਰ ਚੱਲਦੇ ਆਂ ਕਿਤੇ, ਠੀਕ ਹੈ।